ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਤੁਹਾਨੂੰ ਦਿਖਾਉਂਗੇ ਅਸੀਂ ਗੋਭੀ ਦੀ ਸਬਜ਼ੀ ਦੀ ਰੈਸਪੀ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਬਾਕੀ ਹੋਰ ਜੋ ਵੀ ਘਰ ਦਾ ਕੰਮਕਾਰ ਕੀਤਾ ਤੇ ਉੱਧਰ ਤੁਹਾਨੂੰ ਵਿੱਚ ਹੀ ਮੰਮੀ ਨਾਲ ਦਾ ਵੀ ਮਿਲੂਗਾ ਜੀ। ਡੈਡੀ ਜੀ ਸਾਫ਼ ਸਫਾਈ ਕਰਨ ਲੱਗੇ ਆ ਜੀ ਉੱਧਰ, ਤੇ ਵਿੱਚ ਹੀ ਥੋੜ੍ਹਾ ਜਿਹਾ ਬਲੌਗ ਉੱਧਰ ਦਾ ਬਾਹਰ ਦਾ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਸਾਰਾ ਬਲੌਗ ਇੰਜੋਏ ਕਰਿਓ ਤੇ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਹੁਣ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਲੱਗੇ ਅਸੀਂ ਜੀ ਗੋਭੀ, ਮਟਰ ਤੇ ਆਲੂ ਪਾ ਕੇ ਬਣਾਉਣ ਗੋਭੀ ਦੀ ਸਬਜ਼ੀ। ਤੇ ਆਲੂ ਤੁਹਾਨੂੰ ਪਤਾ ਹੀ ਹੈ, ਸੀਮੂ ਕੱਲ੍ਹ ਵੀ ਮੈਂ ਦਾਲ ਬਣਾਈ ਸੀਗੀ ਤੇ ਉਹ ਖਾਂਦੀ ਨਹੀਂ ਹੈਗੀ, ਤੇ ਉਹ ਟਿਫਨ 'ਚ ਵੀ ਕੱਲ੍ਹ ਪਰਾਂਠਾ ਹੀ ਲੈ ਗਈ ਸੀਗੀ। ਤੇ ਮੈਂ ਹੁਣ ਅੱਜ ਬਣਾਉਣ ਲੱਗੀ ਆਲੂ, ਕਹਿੰਦੀ ਮੈਂ ਤਾਂ ਆਲੂ ਹੀ ਖਾਣੇ ਜੀ। ਤੇ ਮੈਂ ਲੱਗੀ ਅੱਜ ਗੋਭੀ, ਮਟਰ ਤੇ ਆਲੂ ਬਣਾਉਣ। ਤੇ ਇੱਧਰ ਸਾਡਾ ਤੇਲ ਗਰਮ ਹੋ ਗਿਆ ਜੀ। ਤੇ ਇਹ 'ਚ ਪਾਵਾਂਗੇ ਜੀ ਜੀਰਾ। ਤੇ ਹੁਣ ਪਾਵਾਂਗੇ ਇਹ 'ਚ ਗ੍ਰਾਈਂਡ ਕਰਿਆ ਹੋਇਆ ਮਸਾਲਾ। ਤੇ ਜਿੰਨੀ ਦੇਰ ਤੁਹਾਡਾ ਮਸਾਲਾ ਤਿਆਰ ਹੁੰਦਾ ਹੈ, ਇੱਧਰ ਅਸੀਂ ਧਰੀ ਹੈ ਜੀ ਚਾਹ ਤੇ ਅਦਰਕ ਵਾਲੀ, ਤੇ ਇੱਧਰ ਚਾਹ ਬਣਦੀ ਹੈ। ਤੇ ਇੰਨੀ ਦੇਰ ਅਸੀਂ ਕੱਟੂਗੇ ਜੀ ਟਮਾਟਰ, ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ। ਲਓ ਜੀ, ਹੁਣ ਇਹ 'ਚ ਪਾਉਂਗੇ ਅਸੀਂ ਹਲਦੀ।
ਨਮਕ, ਪਿਸੀ ਹੋਈ ਲਾਲ ਮਿਰਚ। ਹੁਣ ਪਾਉਂਗੇ ਇਹ 'ਚ ਟਮਾਟਰ। ਤੇ ਟਮਾਟਰਾਂ ਨੂੰ ਹਿਲਾਉਣ ਵਾਸਤੇ ਪਾਉਂਗੇ ਇਹ 'ਚ ਪਾਣੀ। ਤੇ ਚਲੋ ਜੀ, ਥੋੜ੍ਹੀ ਦੇਰ ਨੂੰ ਸਾਡੇ ਟਮਾਟਰ ਐਨ ਬਣ ਕੇ ਭੁੱਜ ਜੂਗੇ ਤੇ ਜਦੋਂ ਸਾਡਾ ਮਸਾਲਾ ਤਿਆਰ ਹੋ ਜਾਊਗਾ ਤੇ ਪਾਣੀ ਬਿਲਕੁਲ ਸੁੱਕ ਜੂਗਾ ਤੇ ਫਿਰ ਪਾਉਂਗੇ ਅਸੀਂ ਆਲੂ ਤੇ ਫਿਰ ਜਿਹੜੇ ਗੋਭੀ ਆ, ਮਟਰ ਆ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫਿਰ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਹੋ ਗਿਆ ਤਿਆਰ ਤੇ ਮਸਾਲੇ ਨੇ ਤੇਲ ਛੱਡਤਾ ਜੀ ਤੇ ਟਮਾਟਰ ਵੀ ਐਨ ਭੁੱਜ ਗਏ ਜੀ। ਤੇ ਹੁਣ ਪਾਉਂਗੇ ਜੀ ਵਿੱਚ ਆਲੂ। ਤੇ ਆਲੂ ਪਾਤੇ ਸੀਗੇ, ਹੁਣ ਨਾਲ ਹੀ ਪਾ ਦੂੰਗੇ ਜੀ ਗੋਭੀ ਔਰ ਮਟਰ ਵੀ।
ਤੇ ਲਓ ਜੀ, ਗੋਭੀ ਤੇ ਮਟਰ ਵੀ ਪਾ ਤੇ ਅਸੀਂ ਜੀ, ਤੇ ਹੁਣ ਇਹਨੂੰ ਹਿਲਾਉਂਗੇ ਜੀ। ਤੇ ਇਹਨੂੰ ਹਿਲਾ ਕੇ ਤਾਂ ਕਿ ਸਾਰੀ ਚੀਜ਼ਾਂ ਨਾਲ ਮਿਕਸ ਹੋ ਜੂਗੀ ਹੁਣ। ਤੇ ਲਓ ਜੀ, ਲੱਗ ਗਿਆ ਸਾਡੀ ਗੋਭੀ ਦੀ ਸਬਜ਼ੀ ਨੂੰ ਤੜਕਾ। ਤੇ ਚਲੋ ਹੁਣ ਹੋ ਜੂਗੀ ਬਣ ਕੇ ਤਿਆਰ ਤੇ ਮਿਲੂੰਗੇ ਜੀ ਤੁਹਾਨੂੰ ਫੇਰ। ਤੇ ਉੱਧਰ ਸਾਡੀ ਚਾਹ ਵੀ ਬਣ ਕੇ ਤਿਆਰ ਹੋ ਗਈ ਤੇ ਇੱਧਰ ਗੋਭੀ ਸਬਜ਼ੀ ਬਣ ਗਈ। ਤੜਕਾ ਲੱਗ ਗਿਆ ਗੋਭੀ ਸਬਜ਼ੀ ਨੂੰ ਤੇ ਬਣੂਗੀ ਹਜੇ ਤੇ ਬਣਨੇ ਨੂੰ ਟਾਈਮ ਲੱਗੂਗਾ ਜੀ। ਤੇ ਹੁਣ ਬਣਾਉਂਗੇ ਇਸ ਤੋਂ ਬਾਅਦ ਅਸੀਂ ਰੋਟੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡੀ ਗੋਭੀ ਦੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਤੇ ਚਾਹ ਵੀ ਬਣ ਗਈ ਸੀਗੀ। ਤੇ ਇੱਧਰ ਮੈਂ ਗਰਮਾ ਗਰਮ ਪ੍ਰਸ਼ਾਦਾ ਬਣਾ ਲਿਆ ਤੇ ਹੁਣ ਮੈਂ ਥੋੜ੍ਹੀ ਜਿਹੀ ਕਰੂੰਗੀ ਰਸੋਈ ਕਲੀਨ ਤੇ ਨਾਲ ਦੀ ਨਾਲ ਸਿੰਮੂ ਨੂੰ ਚਾਹ ਪਰਾਂਠਾ ਦੇਤਾ, ਉਹ ਕਹਿੰਦੀ ਮੈਂ ਚਾਹ ਪਰਾਂਠਾ ਖਾਣਾ ਸੀਗਾ। ਤੇ ਆਹ ਦੇਖੋ ਸਬਜ਼ੀ ਕਿੰਨੀ ਵਧੀਆ ਬਣੀ ਗੋਭੀ ਦੀ ਜੀ। ਤੇ ਹੁਣ ਮੈਂ ਰਸੋਈ ਕਲੀਨ ਕਰ ਲਵਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਚਲੋ।
ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।
ਅੱਜ ਸਕੂਲ ਚੱਲੀ।
ਚੱਲਿਆ ਸਕੂਲ?
ਹਾਂ।
ਅੱਛਾ।
ਬਾਏ।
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 ਟਿਫਨ ਮਾ ਪਾਏ ਵੇ, ਫਰੂਟ ਪਾਇਆ ਵਾ, ਖਾ ਲਈ। ਸੇਬ ਪਾਇਆ, ਐਪਲ।
ਅੱਛਾ। ਠੀਕ ਹੈ।
ਪਰੌਂਠਾ ਪਾਇਆ ਵਾ।
ਠੀਕ ਹੈ।
ਖਾ ਲਈ।
ਹਾਂ।
ਬਾਏ ਕਰ ਦੋ।
ਬਾਏ।
ਬਾਏ।
ਕਦ ਆਊਂਗਾ ਹੁਣ?
ਆਊਗਾ।
ਦੁਪਹਿਰ?
2 ਮਿੰਟ ਆਣੀ ਨਹੀਂ ਅੱਜ।
ਹੈਂ?
ਬਸ 2 ਮਿੰਟ ਆਣੀ ਨਹੀਂ।
ਅੱਛਾ, 2 ਮਿੰਟ ਚ ਆ ਜਾਊਗਾ ਬੱਸ 'ਚ?
ਹਾਂ, ਆ ਜਾਊਗਾ ਫਿਰ।
ਅੱਛਾ, ਚਲੋ ਫਿਰ ਜਾਓ, ਬਾਏ, ਟਾਈਮ ਹੋ ਗਿਆ।
ਬਾਏ।
ਲਓ ਜੀ, ਸਿੰਮੂ ਵੀ ਚਲੇ ਗਈ ਜੀ ਸਕੂਲ ਤੇ ਸੁਖਵਿੰਦਰ ਚਲੇ ਗਿਆ ਡਿਊਟੀ। ਤੇ ਰਾਤ ਦੀ ਲਾਈਟ ਆਈ ਵੀ ਹੈ ਜੀ ਖੇਤਾਂ ਵਾਲੀ, ਤੇ ਡੈਡੀ ਰਾਤ ਦੇ ਖੇਤਾਂ 'ਚ ਹੀ ਹੈ। ਤੇ ਵੀ ਸਵੇਰੇ ਜਾ ਚਾਹ ਚੂਹ ਫੜਾਇਆ ਸੀਗਾ ਸੁਖਵਿੰਦਰ ਜਾ ਕੇ, ਤੇ ਹਜੇ ਲਾਈਟ ਭੱਜੀ ਨਹੀਂ ਖੇਤਾਂ ਵਾਲੀ, ਤੇ ਜਦੋਂ ਲਾਈਟ ਭੱਜੂਗੀ ਤੇ ਪਾਣੀ ਬੰਦ ਕਰਕੇ ਡੈਡੀ ਫੇਰ ਆਊਗਾ ਜੀ ਘਰ ਨੂੰ। ਤੇ ਮੈਂ ਲੱਗੀ ਸੀਗੀ ਜੀ ਨਾਲ ਦੀ ਨਾਲ ਸਫਾਈ ਕਰਨ, ਤੇ ਮੇਰੇ ਖਲਾਰਾ ਪਿਆ ਹੈ ਜੀ ਹੁਣ। ਤੇ ਮੈਂ ਕਰੂੰਗੀ ਜੀ, ਪਹਿਲਾਂ ਝਾੜੂ ਮਾਰੂੰਗੀ ਜੀ, ਤੇ ਝਾੜੂ ਮਾਰਨ ਤੋਂ ਬਾਅਦ ਫਿਰ ਲਗਾਉਂਗੀ ਜੀ ਪੋਚੇ। ਤੇ ਪਹਿਲਾਂ ਤਾਂ ਮੈਂ ਅੰਦਰ ਮਾਰੂੰਗੀ ਜੀ ਝਾੜੂ, ਤੇ ਬਾਹਰ ਫਿਰ ਵਿਹੜਾ ਸੁੰਬਰਨਾ ਜੀ, ਤੇ ਫਿਰ ਨਾਲ ਦੀ ਨਾਲ ਕੱਪੜੇ ਵੀ ਧੋਣੇ। ਤੇ ਰੋਟੀ ਸਬਜ਼ੀ ਬਣਾ ਲਈ ਜੀ ਮੈਂ, ਗੋਭੀ ਦੀ ਸਬਜ਼ੀ ਬਣਾਈ ਸੀਗੀ ਜੀ। ਦਾਲ ਬਣਾਈ ਸੀਗੀ ਜੀ ਮੂੰਗੀ ਮਸਰਾਂ ਦੀ, ਤੇ ਰੋਟੀ ਸਬਜ਼ੀ ਬਣਾ ਕੇ ਹੋ ਗਈ ਵਿਹਲੀ। ਤੇ ਹੁਣ ਮੈਂ ਨਾਲ ਦੀ ਨਾਲ ਝਾੜੂ ਪੋਚਾ ਕਰ ਲਵਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਵਿਹੜਾ ਵੂਹੜਾ ਸੁੰਬਰ ਲਿਆ ਸੀਗਾ ਜੀ ਸਾਰਾ, ਤੇ ਧੋ ਧਾ ਕੇ ਐਨ ਸਾਫ਼ ਸੁਥਰਾ ਹੋ ਗਿਆ। ਤੇ ਉੱਧਰ ਮਸ਼ੀਨ ਚੱਲਦੀ ਹੈ ਕੱਪੜੇ ਧੋਣੇ ਵਾਲੀ, ਅੱਧੇ ਕੁ ਧੋ ਹੋ ਗਏ, ਅੱਧੇ ਰਹਿੰਦੇ ਆ ਜੀ। ਤੇ ਇੱਧਰ ਵੀ ਸਾਰੀ ਸਾਫ਼ ਸਫਾਈ ਹੋ ਗਈ ਹੈ ਜੀ। ਤੇ ਲਓ ਜੀ, ਸਾਰੀ ਸਾਫ਼ ਸਫਾਈ ਹੋ ਗਈ, ਭਾਂਡੇ ਭੂੰਡੇ ਮਾਂਜ ਕੇ, ਤੇ ਕਿਚਨ ਐਨ ਸਾਫ਼ ਸੁਥਰਾ ਹੋ ਗਿਆ, ਕਲੀਨ। ਤੇ ਆਹ ਲਿਆਈ ਸੀਗੀ ਜੀ ਮੈਂ ਇੱਕ ਆਲੂ ਪਿਆਜ਼ ਰੱਖਣ ਵਾਲੀ ਟੋਕਰੀ। ਤੇ ਚਲੋ ਜੀ, ਤੁਹਾਨੂੰ ਹੋਰ ਅੰਦਰ ਵੀ ਦਿਖਾਉਂਦੇ ਆ ਵੀ ਕਿਆ ਕੁਛ ਹੋ ਗਿਆ। ਤੇ ਲਓ ਜੀ, ਇੱਧਰ ਡੈਡੀ ਜੀ ਦਾ ਰੂਮ ਵੀ ਐਨ ਕਲੀਨ ਹੋ ਗਿਆ ਤੇ ਸਾਫ਼ ਸੁਥਰਾ ਧੋ ਸਵਾਰ ਕੇ, ਤੇ ਉੱਧਰ ਬਾਬਾ ਜੀ ਦੇ ਰੂਮ ਦੀ ਸਫਾਈ ਕਰਤੀ ਜੀ ਸਾਰੀ ਮੈਂ ਝਾੜ ਚੜਾਈ ਕਰਕੇ, ਤੇ ਇੱਧਰ ਐਨ ਸਾਫ਼ ਸੁਥਰਾ ਕਲੀਨ ਕਰਤਾ ਜੀ। ਤੇ ਉੱਧਰ ਉਹ ਸਟੋਰ ਰੂਮ ਪਿਆ ਹੈ ਜੀ, ਸਟੋਰ ਰੂਮ ਹੈ ਜੀ, ਸਟੋਰ ਰੂਮ ਦੀ ਵੀ ਐਨ ਸਫਾਈ ਹੋ ਗਈ, ਪੋਚੇ ਲਾ ਕੇ। ਤੇ ਹੁਣ ਮੈਂ ਕੱਪੜੇ ਕੁੱਪੜੇ ਧੋਣੇ ਲਾਏ ਵੇ ਜੀ। ਮੈਂ ਨਹਾ ਨੂਹ ਕੇ ਮੇਰਾ ਸਾਰਾ ਕੰਮ ਨਿਬੜ ਗਿਆ ਜੀ, ਤੇ ਹੁਣ ਹੋ ਗਈ ਮੈਂ ਫ੍ਰੀ। ਤੇ ਸਿੰਮੂ ਚਲੇ ਗਈ ਸਕੂਲ ਤੇ ਸੁਖਵਿੰਦਰ ਵੀ ਗਿਆ ਡਿਊਟੀ ਜੀ। ਤੇ ਇੱਧਰ ਵੀ ਦੇਖੋ ਜੀ, ਇੱਕ ਆਹ ਰੂਮ ਹੈ ਜੀ, ਆਹ ਵੀ ਐਨ ਸਾਫ਼ ਸੁਥਰਾ ਹੋ ਗਿਆ, ਕਲੀਨ। ਤੇ ਅੱਜ ਮੈਂ ਬੈੱਡ ਸ਼ੀਟ ਵਿਛਾਤੀ ਸੀਗੀ ਜੀ ਨਵੀਂ ਜਿਹੜੀ ਲੈ ਕੇ ਆਏ ਸੀਗੇ। ਤੇ ਉੱਦਣ ਅਸੀਂ ਜਿੱਦਣ ਪੰਜੋਖਰਾ ਸਾਹਿਬ ਗਏ ਸੀਗੇ ਜੀ ਗੁਰਦੁਆਰੇ ਮੱਥਾ ਟੇਕਣ, ਤੇ ਉੱਦਣ ਅਸੀਂ ਆਹ ਲਿਆਏ ਸੀਗੇ ਫਲਾਵਰ। ਤੇ ਤੁਸੀਂ ਵੀ ਦੱਸਿਓ ਕਮੈਂਟਾਂ 'ਚ ਸੋਹਣੇ ਆ ਜੀ। ਤੇ ਮੈਂ ਇੱਕ ਆਹ ਫਲਾਵਰ ਲੈ ਕੇ ਆਈ ਸੀਗੀ ਜੀ, ਤੇ ਆਹ ਸਿੰਮੂ ਦੀ ਬੂਆ ਜੀ ਨੇ ਦੇਈ ਸੀਗੀ ਉਹਨੂੰ ਡੋਲ।
ਤੇ ਇੱਕ ਆਹ ਲੈ ਕੇ ਆਈ ਸੀਗੀ ਜੀ ਛੋਟੇ, ਦੋ ਪੀਸ ਆ ਸੀਗੇ ਤੇ ਦੋ ਹੀ ਪੀਸ ਆ ਸੀਗੇ ਜੀ। ਤੇ ਇੱਧਰ ਮੈਂ ਕਰਦੀ ਸੀਗੀ ਸਾਰੀ ਡੈਕੋਰੇਸ਼ਨ ਸੈੱਟ ਕਰਦੇ ਸੀਗੇ, ਰੱਖਦੇ ਸੀਗੇ ਕੰਸ 'ਤੇ। ਤੇ ਇੱਧਰ ਵੀ ਸਾਰੀ ਝਾੜ ਚੜਾਈ ਕਰਤੀ ਜੀ। ਸਵੇਰੇ ਪਰਦੇ ਪੁਰਦੇ ਧੋ ਲਏ ਸੀਗੇ ਸਾਰੇ, ਸਾਫ਼ ਸੁਥਰਾ ਹੋ ਗਿਆ ਜੀ ਹੁਣ ਤਾਂ। ਹੁਣ ਕਿਤੇ ਘਰ ਬਿਲਕੁਲ ਕਲੀਨ ਹੋ ਗਿਆ ਜੀ। ਤੇ ਇੱਧਰ ਇੱਕ ਆਹ ਲਿਆਈ ਸੀਗੀ, ਆਹ ਦੋ ਪੀਸ ਸੀਗੇ ਜੀ। ਤੇ ਮੈਂ ਡਰੈਸਿੰਗ ਟੇਬਲ 'ਤੇ ਰੱਖਣੇ ਲਿਆਈ ਸੀਗੀ ਜੀ। ਤੇ ਚਲੋ ਜੀ, ਹੁਣ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਹੁਣ ਮੈਂ ਮਸ਼ੀਨ 'ਚ ਕੱਪੜੇ ਪਾਏ ਸੀਗੇ ਜੀ ਸੁੱਕਣੇ, ਤੇ ਮੈਂ ਉਹਨਾਂ ਨੂੰ ਕੱਢ ਲਵਾਂ ਜੀ। ਤੇ ਫਿਰ ਇੱਧਰ ਦੇਖੋ, ਆ ਵੀ ਸਾਫ਼ ਸੁਥਰਾ ਹੋ ਗਿਆ ਐਨ, ਝਾੜੂ ਝੂੜੂ ਮਾਰ ਕੇ ਸਫਾਈ ਐਨ ਕਰਤੀ ਜੀ ਸੋਫੇ। ਤੇ ਉਹ ਦੋ ਕੰਬਲ ਪਏ ਆ ਜੀ, ਇੱਕ ਤਾਂ ਅਸੀਂ ਯੂਜ਼ ਕਰਦੇ ਲੈਣ ਵਾਸਤੇ ਤੇ ਇੱਕ ਛੋਟਾ ਸੀਗਾ ਜੀ, ਧੋਤਾ ਸੀਗਾ ਮੈਂ। ਤੇ ਮੈਂ ਕਿਹਾ ਹੁਣ ਦੋ ਕੀ ਕਰਨੇ, ਫਿਰ ਇੱਕ ਨੂੰ ਧੋ ਦੂੰਗੇ ਜੀ ਤੇ ਇਹ ਰੱਖ ਦੂੰਗੇ ਜੀ ਅਸੀਂ। ਤੇ ਹਜੇ ਥੋੜ੍ਹਾ ਜਿਹਾ ਸਮਾਨ ਹੋਰ ਰਹਿੰਦਾ, ਉਹ ਮਸਾਲੇ ਕੱਢਣ ਵਾਲੀ ਪਈ ਹੈ ਜੀ, ਉਹਨੂੰ ਰਸੋਈ 'ਚ ਕਰਨਾ ਸੈੱਟ ਜੀ ਸਮਾਨ। ਤੇ 10 ਵੱਜ ਗਏ ਜੀ, ਹੁਣ ਨਿਬੜ ਗਿਆ ਕੰਮ ਮੇਰਾ। ਤੇ ਆਹ ਹੈ ਜੀ ਸਾਡਾ ਬਰਾਂਡਾ, ਤੇ ਬਰਾਂਡਾ ਵੀ ਐਨ ਖੁੱਲ੍ਹਾ ਹੈ ਜੀ। ਤੇ ਚਲੋ ਜੀ, ਹੁਣ ਮੈਂ ਮਸ਼ੀਨ 'ਚ ਤੋਂ ਕੱਢ ਲਵਾਂ ਜੀ ਕੱਪੜੇ, ਤੇ ਮਿਲਦੇ ਆ ਜੀ ਤੁਹਾਨੂੰ ਫੇਰ ਸਾਰਾ ਕੰਮ ਨਿਬੇੜ ਕੇ। ਤੇ ਆਹ ਲਈ ਸੀਗੀ ਜੀ ਡੈਡੀ ਜੀ ਨੇ ਗੋਭੀ, ਟਮਾਟਰ, ਹਰੀ ਮਿਰਚਾਂ ਜੀ, ਤੇ ਇਹਨੂੰ ਵੀ ਮੈਂ ਸੈੱਟ ਕਰੂੰਗੀ, ਫਰਿੱਜ 'ਚ ਰੱਖੂੰਗੀ ਜੀ। ਤੇ ਚਲੋ ਜੀ, ਹੁਣ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਦੇਖੋ ਜੀ, ਅੱਜ ਧੁੱਪ ਵੀ ਕਿੰਨੀ ਵਧੀਆ ਨਿਕਲੀ ਹੈ, ਮੌਸਮ ਕਿੰਨਾ ਵਧੀਆ ਹੈ ਜੀ।
ਲਓ ਜੀ, ਕਾਕੂ ਲੱਗਿਆ ਬੱਕਰੇ ਛੱਡਣ। ਪਹਿਲਾਂ ਡਿੰਪਲ ਛੱਡ ਲੈਂਦੀ ਤੀ, ਅੱਜ ਕੱਲ੍ਹ ਕਾਕੂ ਦੀ ਡਿਊਟੀ ਲੱਗੀ ਹੈ ਜੀ ਬੱਕਰੇ ਛੱਡਣੇ ਦੀ, ਚਾਰਨੇ ਦੀ। ਕਾਕੂ ਬੱਕਰੇ ਚਾਰਦਾ ਜੀ, ਬਲਦ ਵੀ ਚਾਰਦਾ, ਕੱਖ ਵੀ ਲਿਆ ਦਿੰਦਾ, ਸਾਰਾ ਕੰਮ ਜੀ ਕਾਕੂ ਲੱਗਿਆ ਵਾ ਕਰਨ। ਦੇਖੋ ਜੀ, ਆ ਗਏ ਬੱਕਰੇ। ਇਹ ਦੇਖੋ ਜੀ, ਕਾਕੂ ਲੱਗਿਆ ਉੱਧਰ ਛੱਡਣ। ਹਨੇਰਾ ਹਨੇਰਾ ਜਿਹਾ ਮਾੜਾ ਜਿਹਾ, ਹਜੇ ਧੁੱਪ ਅੰਦਰ ਆਈ ਨਹੀਂ, ਕਾਕੂ ਚੰਗੀ ਤਰ੍ਹਾਂ ਦਿਖਦਾ ਨਹੀਂ ਜੀ, ਧੁੰਦਲਾ ਧੁੰਦਲਾ ਦਿਖਦਾ। ਬੱਕਰੇ ਲੱਗ ਗਏ ਜੀ ਘਾਹ ਖਰਾਬ ਕਰਨ ਇੱਧਰ, ਅੰਦਰ ਬਾਹਰ ਨੱਠਦੇ ਫਿਰਦੇ ਆ ਜੀ। ਆ ਗਿਆ ਜੀ ਕਾਕੂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਲੱਗਿਆ ਜੀ, ਬੱਕਰੇ ਲੈ ਕੇ ਚੱਲਿਆ ਜੀ ਕਾਕੂ।
ਬੱਕਰੇ ਲੈ ਕੇ।
ਹਾਂਜੀ, ਅੱਜ ਕੱਲ੍ਹ ਕਾਕੂ ਬੱਕਰੇ ਚਾਰਦਾ ਜੀ। ਹੁਣ ਚੱਲਿਆ ਬੱਕਰੇ ਛੱਡਣ, ਨਹੀਂ ਤਾਂ ਡਿੰਪਲ ਸਵੇਰੇ ਛੱਡ ਲੈਂਦੀ ਤੀ ਜੀ ਦਵਾ ਦਵ। ਆਹ ਦੇਖੋ ਜੀ, ਇੱਧਰ ਆੜੂ ਦੇ ਬੂਟੇ ਆ, ਉਹਨਾਂ ਦੇ ਪੱਤੇ ਖਾਂਦੇ ਆ ਜੀ। ਪਹਿਲਾਂ ਆੜੂ ਦੇ ਪੱਤੇ ਖਾਉਂਗੇ ਜੀ, ਫਿਰ ਜਾਉਂਗੇ ਹੇਠ ਨੂੰ ਜੀ।
ਇਹ ਬਲਦ ਵੀ ਲੈ ਜਾਵਾਂ ਨਾ?
ਹਾਂ, ਬਲਦ ਵੀ ਛੱਡ ਲਾ, ਫਿਰ ਇਕੱਠੇ ਹੀ ਨਾਲੇ ਇਹਨਾਂ ਨੂੰ ਕੱਖ ਛਾਂਗ ਆਈਂ ਥੋੜ੍ਹਾ ਬਹੁਤਾ, ਫਿਰ ਉਹ ਤੋਂ ਬਾਅਦ ਚੁਗਦੇ ਰਹਿਣਗੇ ਉੱਧਰ ਬੱਕਰੇ ਵੀ, ਫਿਰ ਚੁਗ ਚੱਕ ਕੇ ਆ ਜਾਂਦੇ ਆ ਉੱਧਰ। ਦਾਤ ਲਿਆ?
ਹਾਂ, ਦਾਤ ਲੈ ਲਿਆ।
ਅੱਛਾ, ਚੱਲ, ਇਹ ਆੜੂ ਦੇ ਪੱਤੇ ਖਾਂਦੇ ਆ, ਹੁਣ ਤੂੰ ਬਲਦ ਛੱਡ ਲਾ।
ਲਓ ਜੀ, ਮਿਲੋ ਜੀ ਡੈਡੀ ਜੀ ਨਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿਆ ਲੱਗੇ ਅੱਜ ਕਰਨ ਡੈਡੀ ਜੀ?
ਅੱਜ ਇਹ ਬਾਬੇ ਦੇ ਝੰਡੇ ਕੋਲ ਇੱਥੇ ਫਰਸ਼ ਜਿਹਾ ਪਾਣਾ ਹੈ, ਫਰਸ਼ ਪਾਣਾ।
ਗਟਕਾ ਇਕੱਠਾ ਲੱਗੇ ਵੇ ਕਰਨਾ ਨਹੀਂ?
ਹਾਂ, ਗਟਕਾ ਲੱਗੇ ਇਕੱਠਾ ਕਰਨ, ਮੈਂ ਕਿਹਾ ਮੇਲੇ ਤੋਂ ਪਹਿਲੇ ਪਹਿਲੇ ਹੋ ਜਾਂਦਾ। ਇਹ ਤਾਂ ਸਿਸਟਮ ਥੋੜ੍ਹਾ ਜਿਹਾ। ਦਿਨ ਰਹਿ ਗਏ ਥੋੜ੍ਹੇ। ਕਿੰਨੇ ਮਹੀਨੇ ਰਹਿ ਗਏ? ਤਿੰਨ?
ਦੋ ਹੀ ਰਹਿ ਗਏ ਮਹੀਨੇ ਤਾਂ।
ਹਾਂ।
ਮਸ਼ੀਨ ਗੈਲ ਪਟਾਣਾ ਪੈਣਾ ਨਾ ਪਹਿਲਾਂ ਇਹ।
ਮਸ਼ੀਨ ਗੈਲ ਬਸ ਮਾੜਾ ਸਿੱਧਾ।
ਥੋੜ੍ਹਾ ਥੋੜ੍ਹਾ ਨਾ ਸਿੱਧਾ ਕਰਾਣਾ ਪੈਣਾ।
ਲਓ ਜੀ, ਕੱਪੜੇ ਕੁੱਪੜੇ ਧੋ ਲਏ ਸੀਗੇ ਜੀ ਸਾਰੇ ਤੇ ਸੁੱਕਣੇ ਪਾ ਤੇ ਜੀ। ਤੇ ਅੱਜ ਸਾਡੇ ਬੱਦਲ ਵੀ ਹੋਣ ਲੱਗ ਗਿਆ ਜੀ ਤੇ ਮੀਂਹ ਵੀ ਦੱਸਿਆ ਏ। ਤੇ ਹੁਣ ਲਾਸਟ ਮੰਥ ਚੱਲਦਾ ਏ ਜੀ, ਕਿਆ ਕਹਿੰਦੇ, 12ਵਾਂ ਮਹੀਨਾ ਦਸੰਬਰ, ਤੇ ਇਹਦੇ 'ਚ ਠੰਡ ਹੋਣ ਲੱਗ ਜਾਂਦੀ ਜੀ, ਧੁੰਦਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਬੱਦਲਵਾਈ ਵੀ ਹੋਈ ਹੈ ਤੇ ਮੀਂਹ ਵੀ ਪੈ ਸਕਦਾ ਜੀ ਇੱਕ ਦੋ ਦਿਨ 'ਚ। ਤੇ ਦੇਖੋ ਜੀ, ਵਿਊ ਕਿੰਨਾ ਵਧੀਆ ਹੈ ਜੀ ਪਿੰਡ ਦਾ ਜੀ, ਕਿਤੇ ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਉਹ ਸਾਹਮਣੇ ਮਾੜੀ ਦਿਖਦੀ ਹੈ ਜੀ ਤੇ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਜੀ। ਤੇ ਦੇਖੋ ਜੀ, ਪਿੰਡ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਉਹ ਸਾਹਮਣੇ ਦੇਖੋ ਜੀ ਖੇਤ, ਤੁਹਾਨੂੰ ਦਿਖਦੇ ਹੀ ਹੋਣੇ ਖੇਤਾਂ ਦਾ ਵਿਊ। ਖੇਤਾਂ 'ਚ ਐਵੇਂ ਲੱਗਦਾ ਜਿਵੇਂ ਧੁੰਦ ਪਈ ਆ, ਇੱਧਰ ਧੂੰਆਂ ਧੂੰਆਂ ਜਿਹਾ ਹੋਇਆ ਪਿਆ। ਤੇ ਚਲੋ ਜੀ, ਹੁਣ ਮਿਲਦੇ ਆ ਜੀ ਤੁਹਾਨੂੰ ਫੇਰ। ਕੱਪੜੇ ਕੁੱਪੜੇ ਸੁੱਕਣੇ ਪਾ ਲਏ ਜੀ ਹੁਣ ਤੇ ਅਸੀਂ ਜਾਵਾਂਗੇ ਜੀ ਥੱਲੇ ਨੂੰ ਤੇ ਦੇਖਦੇ ਆ ਜੀ ਕੋਈ ਹੋਰ ਕੰਮ ਕਾਰ। ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.